ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣ ਦਾ ਗੁਰੂ ਖਾਲਸਾ ਜੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਤਿਹਾਸ ਦੇ ਪੰਨੇ ਵਾਚਦੇ ਹਾਂ, ਕਾਸ਼ੀ ਦੀ ਉਹ ਪਾਵਨ ਪਵਿੱਤਰ ਧਰਤੀ, ਪਿਤਾ ਸੰਤੋਖ ਦਾਸ ਦੇ ਗ੍ਰਹਿ ਵਿਖੇ ਮਾਤਾ ਕਲਸਾਂ ਦੀ ਕੁੱਖ ਵਿੱਚੋਂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਤੇਰਾਂ ਸੌ ਛਿਹੱਤਰ ਸਤੱਤਰ ਦੇ ਵਿੱਚ ਹੋਇਆ। ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਉਹਨਾਂ ਦਾ ਗੁਰਪੁਰਬ ਸੰਸਾਰ ਭਰ ਦੇ ਵਿੱਚ ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਉਂਦੀਆਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਹਾਨ ਪਰਉਪਕਾਰ ਕਰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਵਿੱਚ ਰਾਮਸਰ ਦੇ ਪਾਵਨ ਪਵਿੱਤਰ ਸਥਾਨ ਉੱਤੇ ਬੈਠ ਕੇ ਪੰਦਰਾਂ ਸੌ ਨੜਿਨਵੇਂ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਖਾਉਣਾ ਸ਼ੁਰੂ ਕੀਤਾ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ। ਸੋਲਾਂ ਸੌ ਚਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੰਪੂਰਨ ਹੋਇਆ, ਜਿਸ ਦੇ ਵਿੱਚ ਪੰਜ ਗੁਰੂ ਸਾਹਿਬਾਨ ਦੀ ਬਾਣੀ, ਭਗਤਾਂ ਦੀ ਬਾਣੀ ਅਤੇ ਉਹਨਾਂ ਮਹਾਨ ਗੁਰਸਿੱਖਾਂ ਦੀ ਤੇ ਭੱਟਾਂ ਦੀ ਬਾਣੀ ਨੂੰ ਦਰਜ ਕੀਤਾ। ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੱਖ-ਵੱਖ ਰਾਗਾਂ ਵਿੱਚ ਰਵਿਦਾਸ ਮਹਾਰਾਜ ਦੇ ਦਰਜ ਹਨ। ਉਹਨਾਂ ਨੇ ਸਾਨੂੰ ਸੰਸਾਰੀ ਜੀਵਾਂ ਨੂੰ ਸਿੱਖਿਆ ਦਿੰਦਿਆਂ ਹੋਇਆਂ ਜੋ ਆਖਿਆ, ਜੇ ਉਸ ਬਾਣੀ ਉੱਤੇ ਪੜ੍ਹ ਕੇ ਵਿਚਾਰ ਕਰਕੇ ਅਸੀਂ ਅਮਲ ਕਰੀਏ, ਸਾਡਾ ਜੀਵਨ ਸਫਲ ਹੋ ਸਕਦਾ। ਸੰਸਾਰ ਦਾ ਹਰ ਵਿਅਕਤੀ ਹਉਮੈ ਈਗੋ ਦੇ ਨਾਲ ਭਰਿਆ ਬੈਠਾ। ਉਹ ਕਹਿੰਦਾ ਹਉਮੈ ਈਗੋ ਦਾ ਜੇ ਨਾਸ ਹੋ ਜਾਏ ਤਾਂ ਉਸ ਪਰਮਾਤਮਾ ਦਾ ਵਾਸਾ ਸਾਡੇ ਵਿੱਚ ਹੋ ਸਕਦਾ। ਸੋਰਠ ਰਾਗ ਵਿੱਚ ਉਹਨਾਂ ਦਾ ਪਾਵਨ ਪਵਿੱਤਰ ਸ਼ਬਦ ਹੈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹਿ। ਜਿੱਥੇ ਉਹਨਾਂ ਦੀ ਪਾਵਨ ਪਵਿੱਤਰ ਬਾਣੀ ਵਿੱਚ ਉਹ ਕਹਿੰਦੇ ਜਿੰਨਾ ਚਿਰ ਮੇਰੇ ਮਨ ਵਿੱਚ ਮੈਂ ਸੀ, ਹਉਮੈ ਸੀ, ਈਗੋ ਸੀ, ਓਨਾ ਚਿਰ ਉਸ ਪਰਮਾਤਮਾ, ਉਸ ਵਾਹਿਗੁਰੂ ਦਾ, ਉਸ ਅਕਾਲ ਪੁਰਖ ਦਾ ਵਾਸਾ ਨਹੀਂ ਹੋ ਸਕਿਆ। ਜਦੋਂ ਮਨ ਵਿੱਚੋਂ ਹਉਮੈ ਈਗੋ ਤਿਆਗ ਦਿੱਤੀ, ਫਿਰ ਉਸ ਪਰਮਾਤਮਾ ਦਾ ਵਾਸਾ ਹੋਇਆ। ਜਿਸ ਤਰ੍ਹਾਂ ਇੱਕ ਭੁਲੇਖੇ ਵਿੱਚ ਬੈਠਾ ਵਿਅਕਤੀ ਨਰਪਤ ਰਾਜਾ, ਨਰਪਤ ਇੱਕ ਸਿੰਘਾਸਨ ਸੋਇਆ, ਉਹ ਰਾਤ ਨੂੰ ਸੁਪਨੇ ਦੇ ਵਿੱਚ ਸੌਂਦਾ, ਪਰ ਜਿਸ ਵੇਲੇ ਉਸ ਸੁਪਨੇ ਵਿੱਚ ਕੀ ਦੇਖਦਾ ਕਿ ਉਹ ਭਿਖਾਰੀ ਬਣ ਕੇ ਆਪਣਾ ਜੀਵਨ ਬਤੀਤ ਕਰ ਰਿਹਾ। ਨਰਪਤ ਇੱਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ, ਅਸ਼ਤ ਰਾਜ ਬਿਸ਼ਰਤ ਦੁੱਖ ਪਾਇਆ, ਸੋ ਗਤ ਪਈ ਹਮਾਰੀ। ਰਵਿਦਾਸ ਮਹਾਰਾਜ ਦਾ ਜੀਵਨ ਜਿਸ ਵੇਲੇ ਅਸੀਂ ਵਾਚਦੇ ਹਾਂ, ਗੰਗਾ ਦਾ ਕਿਨਾਰਾ, ਕਾਂਸ਼ੀ ਦੀ ਧਰਤੀ, ਜਿੱਥੇ ਉਹਨਾਂ ਨੇ ਕਿੱਤੇ ਦੇ ਰੂਪ ਵਿੱਚ ਜੁੱਤੀਆਂ ਗੰਢਣ ਦਾ ਕੰਮ ਕਰਦਾ। ਜੁੱਤੀਆਂ ਗੰਢਦਿਆਂ ਗੰਢਦੇ ਨੂੰ ਸਾਨੂੰ ਸੰਸਾਰੀ ਜੀਵਨ ਨੂੰ ਉਪਦੇਸ਼ ਦਿੱਤਾ ਕਿ ਆਪ ਆਪਣੇ ਮਨ ਨੂੰ ਕਿਸ ਤਰ੍ਹਾਂ ਗੰਢ ਸਕਦੇ, ਸਾਡਾ ਮਨ ਕਿਸ ਤਰ੍ਹਾਂ ਪਵਿੱਤਰ ਹੋ ਸਕਦਾ। ਇੱਕ ਪਾਸੇ ਹੰਕਾਰੀ ਲੋਕ ਸਨ, ਇੱਕ ਪਾਸੇ ਉਹ ਗੁਰੂ ਦਾ ਭਗਤ ਸੀ, ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਸੀ। ਉਸਨੇ ਸਾਨੂੰ ਉਪਦੇਸ਼ ਦਿੰਦੇ ਹੋਏ ਇਹ ਆਖਿਆ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਮੇਰੇ ਤੇ ਉਸ ਪਰਮਾਤਮਾ ਵਿੱਚ ਅੰਤਰ ਕੀ।
ਪੰਡਤ ਜਨ ਜਾ ਰਹੇ ਹਨ ਗੰਗਾ ਦੀ ਯਾਤਰਾ ਕਰਨ, ਤਾਂ ਯਾਤਰਾ ਕਰਨ ਗਏ ਉਹਨੂੰ ਭਗਤ ਰਵਿਦਾਸ ਜੀ ਮਹਾਰਾਜ ਦੀ ਜਿਸ ਵੇਲੇ ਝੌਂਪੜੀ ਵਿੱਚ ਪਹੁੰਚਦੇ ਹਨ, ਉਹ ਉੱਥੇ ਜੁੱਤੀਆਂ ਗੰਢ ਰਿਹਾ। ਸਤਿਕਾਰਯੋਗ ਸਾਧ ਸੰਗਤ, ਉਹਨਾਂ ਨੇ ਆਖਿਆ ਕਿੱਥੇ ਜਾ ਰਹੇ ਹੋ? ਉਹਨਾਂ ਦੀ ਜੁੱਤੀਆਂ ਦੀ ਸੇਵਾ ਕੀਤੀ, ਗੰਗਾ ਮਈਆ ਦੇ ਦਰਸ਼ਨ ਕਰਨ ਜਾ ਰਹੇ। ਤੇ ਲਓ ਫਿਰ ਜੇ ਤੁਸੀਂ ਚੱਲੇ ਹੋ, ਆ ਮੇਰੀ ਵੀ ਇੱਕ ਅਮਾਨਤ ਮੈਂ ਬੜੇ ਚਿਰ ਦੀ ਸਾਂਭ ਕੇ ਰੱਖੀ ਹੋਈ, ਗੰਗਾ ਮਈਆ ਦੇ ਭੇਟ ਕਰਨੀ। ਪਰ ਭੇਟਾ ਉਦੋਂ ਕਰਨੀ ਜਦੋਂ ਗੰਗਾ ਮਈਆ ਆਪਣਾ ਹੱਥ ਬਾਹਰ ਕੱਢ ਕੇ ਮੇਰੀ ਦਮੜੀ ਨੂੰ ਵਸੂਲੇ। ਤੱਪੜ ਦੇ ਥੱਲਿਓਂ ਚੱਕ ਕੇ ਇੱਕ ਦਮੜੀ ਦਿੱਤੀ। ਉਹ ਪੰਡਤ ਜਨ ਜਿਸ ਵੇਲੇ ਗੰਗਾ ਦੇ ਕੰਢੇ ਤੇ ਪਹੁੰਚੇ, ਇਸ਼ਨਾਨ ਪਾਣੀ ਕੀਤਾ, ਇੱਕ ਉਪਦੇਸ਼ ਦੇਣਾ ਸੀ, ਇੱਕ ਉਹਨਾਂ ਦਾ ਹੰਕਾਰ ਦੂਰ ਕਰਨਾ ਸੀ, ਇੱਕ ਭੁਲੇਖਾ ਜੋ ਸੀ ਉਹਨਾਂ ਦੇ ਮਨ ਵਿੱਚ ਉਸ ਨੂੰ ਦੂਰ ਕਰਨਾ। ਉਹਨਾਂ ਨੇ ਕਿਹਾ ਸਾਨੂੰ ਇੱਕ ਉਹ ਜੁੱਤੀਆਂ ਗੰਢਣ ਵਾਲੇ ਨੇ ਇੱਕ ਦਮੜੀ ਦਿੱਤੀ ਸੀ, ਉਹਨੇ ਕਿਹਾ ਸੀ ਵੀ ਦਮੜੀ ਉਦੋਂ ਦਿਓ ਜੇ ਗੰਗਾ ਮਈਆ ਸਵੀਕਾਰ ਕਰੇ। ਜਿਸ ਵੇਲੇ ਕਹਿੰਦੇ ਗੰਗਾ ਮਈਆ ਦੇ ਵਿੱਚ ਉਹ ਦਮੜੀ ਸਿੱਟੀ ਗਈ, ਉਹਨੇ ਆਪਣੇ ਹੱਥ ਬਾਹਰ ਕੱਢ ਕੇ ਉਸ ਦਮੜੀ ਨੂੰ ਆਪਣੇ ਨਾਲ ਮੁੱਠ ਵਿੱਚ ਲਿਆ ਔਰ ਉਹਨਾਂ ਨੂੰ ਕੰਗਣ ਦਿੱਤੇ, ਜਾ ਕੇ ਸਤਿਕਾਰ ਦੇ ਵਿੱਚ ਮੇਰੇ ਭਗਤ ਨੂੰ ਇਹ ਕੰਗਣ ਦੇਣੇ। ਬਹੁਤ ਵੱਡੀ ਸਾਖੀ ਹੈ, ਬਹੁਤ ਵੱਡਾ ਇਤਿਹਾਸ ਹੈ। ਅੱਜ ਅਸੀਂ ਜਿੱਥੇ ਛੇ ਸੌ ਉਣੰਜਾ ਸਾਲਾ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ, ਮੈਨੂੰ ਮਾਣ ਹੈ, ਫਖਰ ਹੈ ਪਾਲ ਵੜੈਚ ਜੀ ਕਿ ਜਦੋਂ ਛੇ ਸੌ ਸਾਲਾ ਪ੍ਰਕਾਸ਼ ਪੁਰਬ ਰਵਿਦਾਸ ਮਹਾਰਾਜ ਦਾ ਮਨਾਇਆ ਗਿਆ, ਕਾਂਸ਼ੀ ਦੀ ਧਰਤੀ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਕੱਢਿਆ, ਜੋ ਕਾਂਸ਼ੀ ਤੋਂ ਅੰਬਾਲਾ, ਅੰਬਾਲੇ ਤੋਂ ਰੋਪੜ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਵਾਇਆ ਗੜ੍ਹਸ਼ੰਕਰ ਉਹ ਨਗਰ ਕੀਰਤਨ ਮਾਲਪੁਰ ਸ਼ਹੀਦਾਂ ਗਿਆ। ਉਸ ਤੋਂ ਬਾਅਦ ਗਰਨਾ ਸਾਹਿਬ ਤੇ ਜਾ ਕੇ ਅੰਮ੍ਰਿਤਸਰ ਉਸ ਨਗਰ ਕੀਰਤਨ ਦੀ ਸਮਾਪਤੀ ਹੋਈ। ਉਸ ਵੇਲੇ ਸ਼੍ਰੋਮਣੀ ਕਮੇਟੀ ਦੀ ਸਾਰੀ ਲੀਡਰਸ਼ਿਪ, ਅਕਾਲੀ ਦਲ ਦੀ ਲੀਡਰਸ਼ਿਪ ਜੇਲ੍ਹਾਂ ਵਿੱਚ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਸਨ, ਜੇਲ੍ਹ 'ਚ ਸਨ, ਪ੍ਰਕਾਸ਼ ਸਿੰਘ ਬਾਦਲ ਜੇਲ੍ਹ ਵਿੱਚ ਸਨ, ਬਹੁਤ ਸਾਰੇ ਵਿਅਕਤੀ ਜੇਲ੍ਹਾਂ ਵਿੱਚ ਸਨ। ਉਸ ਵੇਲੇ ਸਰਦਾਰ ਕੁੰਦਨ ਸਿੰਘ ਪਤੰਗ ਜੋ ਕਿ ਐਮ ਐਲ ਏ ਸਨ, ਉਹਨਾਂ ਦੀ ਅਗਵਾਈ ਵਿੱਚ ਇਹ ਮਹਾਨ ਨਗਰ ਕੀਰਤਨ ਕੱਢਿਆ ਗਿਆ। ਉਸ ਨਗਰ ਕੀਰਤਨ ਵਿੱਚ ਸਰਦਾਰ ਬਸੰਤ ਸਿੰਘ ਖਾਲਸਾ, ਬੀਬੀ ਸਤਵੰਤ ਕੌਰ, ਜਥੇਦਾਰ ਸ਼ਿਵ ਸਿੰਘ ਬੇਲੇ ਹੁਣੀ, ਅਸੀਂ ਸਾਰੇ ਸ਼ਾਮਲ ਹੋਏ ਔਰ ਪੰਜਾਬ ਦੀ ਧਰਤੀ ਵਿੱਚ ਵਿਚਰਨ ਦਾ ਮੌਕਾ ਮਿਲਿਆ। ਹੁਣ ਅਗਲੇ ਸਾਲ ਸਾਢੇ ਛੇ ਸੌ ਸਾਲਾ ਪ੍ਰਕਾਸ਼ ਪੁਰਬ ਆ ਰਿਹਾ ਰਵਿਦਾਸ ਮਹਾਰਾਜ ਦਾ, ਉਸ ਨੂੰ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਉਣਾ। ਸਾਨੂੰ ਫਖਰ ਹੈ, ਮਾਣ ਹੈ, ਕਾਂਸ਼ੀ ਤੋਂ ਬਾਅਦ ਉਹਨਾਂ ਦੀ ਧਰਤੀ ਗੜ੍ਹਸ਼ੰਕਰ ਦੇ ਲਾਗੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਕਿਸੇ ਵੇਲੇ ਖਰਾਲੀ ਪਿੰਡ ਸੀ, ਅੱਜ ਉਹ ਖਰਾਲਗੜ੍ਹ ਹੈ, ਜਿੱਥੇ ਮਨਾਰੇ ਰਵਿਦਾਸ ਬਣੀ, ਬਹੁਤ ਵੱਡੀਆਂ ਇਤਿਹਾਸਕ ਚੀਜ਼ਾਂ ਉੱਥੇ ਕਾਇਮ ਕੀਤੀਆਂ ਗਈਆਂ। ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਉਸ ਪਾਵਨ ਪਵਿੱਤਰ ਸਥਾਨ ਉੱਤੇ ਸਜਦਾ ਕਰਨ ਲਈ ਜਾਂਦੀਆਂ। ਮੈਂ ਸਾਢੇ ਛੇ ਸੌ ਸਾਲਾ ਪ੍ਰਕਾਸ਼ ਪੁਰਬ ਆ ਰਿਹਾ, ਉਸ ਦੇ ਸੰਬੰਧ ਵਿੱਚ ਸਮੂਹ ਸੰਸਾਰ ਵਾਸੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਹੀ ਆਪਾਂ ਉਪਰਾਲੇ ਕਰੀਏ ਕਿ ਉਸ ਪੁਰਬ ਨੂੰ ਕਿਸ ਢੰਗ ਨਾਲ ਮਨਾਉਣਾ। ਪੰਜਾਬ ਵਿੱਚ ਅਜਿਹੀਆਂ ਆਪਾਂ ਯੂਨੀਵਰਸਿਟੀਆਂ ਕਾਇਮ ਕਰੀਏ, ਅਜਿਹੇ ਸਕੂਲ ਪੈਦਾ ਕਰੀਏ ਜਿੱਥੇ ਸਾਡੇ ਗਰੀਬ ਬੱਚੇ ਵਿੱਦਿਆ ਦੀ ਦਾਤ ਲੈ ਕੇ ਉਹ ਆਪਣਾ ਨਾਮ ਸੰਸਾਰ ਵਿੱਚ ਰੋਸ਼ਨ ਕਰ ਸਕਣ। ਬੜੀ ਖੁਸ਼ੀ ਹੈ ਕਿ ਇਸ ਸਮਾਗਮ ਦੇ ਮੌਕੇ ਉੱਤੇ ਇਸ ਸਾਲ ਪਹਿਲੀ ਫਰਵਰੀ ਇਕੱਤੀ ਮਈ ਨੂੰ, ਤੀਹ ਮਈ ਨੂੰ, ਤੋਂ ਤੀਹ ਜਨਵਰੀ ਨੂੰ, ਪਹਿਲੀ ਫਰਵਰੀ ਨੂੰ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਪੁਰਬ ਮਨਾ ਰਹੇ ਹਨ। ਪਤਾ ਲੱਗਾ ਕਿ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਰਾਪੁਰ ਬੱਲਾ ਪਿੰਡ ਦੇ ਵਿੱਚ, ਜਿੱਥੇ ਸੰਤ ਸਰਵਣ ਦਾਸ ਜੀ, ਸੰਤ ਨਿਰੰਜਣ ਦਾਸ ਜੀ ਬੱਲਾ ਵਾਲੇ ਬੈਠੇ ਹਨ, ਉੱਥੇ ਉਹ ਇਸ ਸਮਾਗਮ ਦੇ ਮੌਕੇ ਉੱਤੇ ਪਹੁੰਚ ਰਹੇ ਤੇ ਉਹ ਜੋ ਪੰਜਾਬ ਦੀ ਧਰਤੀ ਉੱਤੇ ਆ ਰਹੇ ਹਨ ਮੋਦੀ ਸਾਹਿਬ, ਉਹਨਾਂ ਨੂੰ ਚਾਹੀਦਾ ਕਿ ਪੰਜਾਬ ਦੇ ਵਿੱਚ ਇੱਕ ਐਸੀ ਕੋਈ ਯਾਦਗਾਰ ਕਾਇਮ ਕੀਤੀ ਜਾਵੇ ਜਿੱਥੋਂ ਸਾਡੇ ਗਰੀਬ ਬੱਚੇ ਪੰਜਾਬ ਦੇ, ਇਕੱਲੇ ਇਹ ਨਹੀਂ ਕਿ ਉਸ ਵਰਗ ਦੇ, ਬਾਕੀ ਵੀ ਭਾਈਚਾਰਾ ਗਰੀਬ ਹੈ, ਉਹ ਬੱਚੇ ਵਿੱਦਿਆ ਦੀ ਦਾਤ ਲੈ ਸਕਣ। ਕੋਈ ਐਸਾ ਹਸਪਤਾਲ ਸਥਾਪਿਤ ਕੀਤਾ ਜਾਏ ਉਹਨਾਂ ਦੇ ਨਾਮ ਉੱਤੇ ਜਿੱਥੇ ਤਿੰਨ ਚਾਰ ਸੌ ਮਰੀਜ਼ ਦਾ ਹਸਪਤਾਲ ਬਣੇ। ਇਹੋ ਹੀ ਮੰਗ ਮੈਂ ਉਸ ਵੇਲੇ ਰੱਖੀ ਪੰਜਾਬ ਦੀ ਧਰਤੀ ਤੇ, ਜਦੋਂ ਅਸੀਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਮਨਾ ਰਹੇ ਸਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤਾਂ ਉੱਥੇ ਵੀ ਮੇਰੀ ਇਹ ਮੰਗ ਸੀ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਮਨੁੱਖਤਾ ਦੀ ਖਾਤਰ ਆਪਣਾ ਸੀਸ ਦਿੱਤਾ, ਤਿਲਕ ਜੰਜੂ ਦੀ ਰਾਖੀ ਕੀਤੀ। ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨੁੱਖਤਾ ਦਾ ਭਲਾ ਕਰਨ ਲਈ ਸਾਢੇ ਤਿੰਨ ਸੌ ਬੈੱਡ ਦਾ ਹਸਪਤਾਲ ਬਣਨਾ ਚਾਹੀਦਾ। ਅਜਿਹੀਆਂ ਚੀਜ਼ਾਂ ਦੀ ਅੱਜ ਪੰਜਾਬ ਨੂੰ ਲੋੜ ਹੈ। ਮੈਂ ਸਮੂਹ ਸੰਗਤਾਂ ਨੂੰ, ਸਮੂਹ ਸੰਸਾਰ ਵਾਸੀਆਂ ਨੂੰ ਪਾਲ ਵੜੈਚ ਦੇ ਪ੍ਰੋਗਰਾਮ ਰਾਹੀਂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹੋਇਆ ਤੁਹਾਡੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।